ਅੰਮ੍ਰਿਤਪਾਲ ਖਾਲਸਾ, ਸਵਾਦ ਆ ਗਿਆ। ਤੇਰੀ ਔਕਾਤ ਜੇਲ੍ਹਾਂ ਦੀ ਸੀ, ਤੈਨੂੰ ਜੇਲ੍ਹਾਂ ਦੇ ਵਿੱਚ ਸਿੱਟਤਾ, ਨਜ਼ਾਰਾ ਆ ਗਿਆ, ਬੜਾ ਸਵਾਦ ਆਇਆ ਅੰਮ੍ਰਿਤਪਾਲ ਖਾਲਸਾ। ਨਾਲ ਕਹਿੰਦੇ ਹੁਣ ਤੇਰੇ ਮੂੰਹ ਦੇ ਵਿੱਚੋਂ ਖੂਨ ਆ ਰਿਹਾ, ਚੰਗੀ ਗੱਲ ਆ। ਹੋ ਸਕਦਾ ਰੱਬ ਨਾ ਕਰੇ ਤੇਰੀ ਮਾੜੀ ਖਬਰ ਵੀ ਆ ਸਕਦੀ ਆ, ਆਉਂਦੀ ਆ ਤਾਂ ਆਵੇ। ਜੇ ਫਿਕਰ ਆ ਤਾਂ ਤੇਰੀ ਮਾਂ ਨੂੰ ਹੋਊਗਾ ਤੇਰਾ, ਜੇ ਫਿਕਰ ਆ ਤਾਂ ਤੇਰੇ ਪਿਓ ਨੂੰ ਹੋਊਗਾ ਤੇਰਾ, ਜੇ ਫਿਕਰ ਆ ਤਾਂ ਤੇਰੇ ਭਰਾ ਨੂੰ ਹੋਊਗਾ ਤੇਰਾ, ਜੇਕਰ ਫਿਕਰ ਆ ਤਾਂ ਤੇਰੇ ਚਾਚੇ ਤਾਇਆਂ ਨੂੰ ਹੋਊਗਾ ਤੇਰਾ। ਚੰਗਾ ਹੋਇਆ ਅੰਮ੍ਰਿਤਪਾਲ ਖਾਲਸਾ, ਤੇਰੇ ਨਾਲ ਬਹੁਤ ਵਧੀਆ ਹੋਇਆ। ਤੂੰ ਵੱਡਾ ਉੱਠਿਆ ਸੀ, ਆਖੇ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰੋ, ਤੂੰ ਕੌਣ ਹੁੰਨਾ ਚਿੱਟਾ ਖਤਮ ਕਰਾਉਣ ਵਾਲਾ? ਤੂੰ ਆਂਦਾ ਸੀ ਕਿ ਪੰਜਾਬੀਓ ਜਾਗੋ, ਤੂੰ ਕੌਣ ਹੁੰਨਾ ਜਗਾਉਣ ਵਾਲਾ? ਅੰਮ੍ਰਿਤਪਾਲ ਖਾਲਸਾ, ਸਵਾਦ ਆ ਗਿਆ। ਕਹਿੰਦੇ ਤੇਰੇ ਮੂੰਹ ਦੇ ਵਿੱਚੋਂ ਖੂਨ ਆ ਰਿਹਾ, ਹੁਣ ਕਹਿੰਦੇ ਮਾੜੀ ਖਬਰ ਆ ਸਕਦੀ ਆ, ਮੀਡੀਆ ਵਾਲੇ ਦੱਸ ਰਹੇ ਆ। ਸਵਾਦ ਆ ਗਿਆ ਅੰਮ੍ਰਿਤਪਾਲ ਖਾਲਸਾ, ਸਵਾਦ ਆ ਗਿਆ। ਇਹ ਕੱਲਾ ਤੇਰੇ ਨਾਲ ਸਵਾਦ ਨਹੀਂ ਆਇਆ, ਇਹ ਐਂ ਹੁੰਦਾ ਆ ਕਿ ਜਿਸ ਵਿਅਕਤੀ ਨੇ ਚਾਹੇ ਕੋਈ ਦੇਸ਼ ਦੀ ਗੱਲ ਕੀਤੀ ਆ, ਚਾਹੇ ਉਹਨੇ ਪੰਜਾਬ ਦੀ ਗੱਲ ਕੀਤੀ ਆ, ਚਾਹੇ ਉਹਨੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਆ, ਚਾਹੇ ਉਹਨੇ ਪੰਜਾਬੀਆਂ ਨੂੰ ਬਚਾਉਣ ਦੀ ਗੱਲ ਕੀਤੀ ਆ, ਉਹਦੇ ਵਾਸਤੇ ਜੇਲ੍ਹਾਂ ਹੀ ਆਈਆਂ ਤੇ ਉਹਦੇ ਵਾਸਤੇ ਹੋਰ ਬਚਿਆ ਕੁਛ ਨਹੀਂ। ਔਰ ਜਿਹੜੀਆਂ ਜੇਲ੍ਹਾਂ ਭੇਜਣ ਵਾਲੇ ਆਪਦੇ ਹੋਏ ਆ, ਕਦੇ ਬਗਾਨੇ ਨਹੀਂ ਹੋਏ। ਆਹ ਲੱਕੜ ਆ, ਆਹ ਲੱਕੜ ਨੂੰ ਤੋੜਨ ਦੇ ਵਿੱਚ ਲੋਹੇ ਦੀ ਔਕਾਤ ਨਹੀਂ ਗੀ। ਲੋਹਾ ਕਿਉਂਕਿ ਐਡਾ ਕੁ ਹੁੰਦਾ ਤੇ ਕੱਲਾ ਕੁਹਾੜਾ ਐ ਕਰਕੇ ਫੜ ਕੇ ਉਹਦੀ ਔਕਾਤ ਨਹੀਂ ਹੁੰਦੀ। ਲੋਹੇ ਨੂੰ ਲੋਹਾ ਵੱਢਦਾ, ਲੱਕੜ ਨੂੰ ਲੱਕੜ ਵੱਢਦੀ ਆ ਤੇ ਸਿੱਖ ਨੂੰ ਸਿੱਖ ਵੱਢਦਾ। ਹੁਣ ਮੇਰੇ ਸਿੱਖ ਵੀਰ ਇਸ ਗੱਲ ਦਾ ਗੁੱਸਾ ਨਾ ਕਰ ਲੈਣ। ਪੰਜਾਬ ਦੇ ਕਈ ਐਮਐਲਏ ਔਰ ਮੁੱਖ ਮੰਤਰੀ ਸਿੱਖਾਂ ਦੇ ਪੁੱਤ ਆਉਂਦੇ ਆ, ਜਿਨ੍ਹਾਂ ਨੇ ਤੈਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸਟਾਇਆ। ਅੱਜ ਤੇਰਾ ਇਕੱਠ ਰੱਖਿਆ, ਉੱਥੇ ਮੈਂ ਵੀ ਜਾਣਾ ਸੀ, ਪਰ ਮੈਨੂੰ ਜਿਹੜਾ ਕਹਿ ਲਓ ਬਹੁਤ ਮੁਸੀਬਤਾਂ ਝੱਲਣੀਆਂ ਪੈਂਦੀਆਂ, ਰਾਹ 'ਚ ਕਈ ਟੂਲ ਟੈਕਸ ਤੇ ਕਈ ਗੱਲਾਂ ਦਾ ਇੰਤਜ਼ਾਮ ਕਰਨਾ ਪੈਂਦਾ, ਜਿਹਦੇ ਕਰਕੇ ਮੈਂ ਅੱਜ ਪਹੁੰਚ ਨਹੀਂ ਪਾਇਆ। ਪਰ ਜਿਹੜੇ ਜਾ ਰਹੇ ਸੀ, ਲੱਖਾ ਸਿਧਾਣਾ ਸੀ, ਉਹਨੂੰ ਨਜ਼ਰਬੰਦ ਕਰ ਲਿਆ ਔਰ ਉੱਥੋਂ ਨਜ਼ਰਬੰਦ ਵੀਡੀਓ ਆ ਰਹੀ ਆ, ਭਾਨੇ ਸਿੱਧੂ ਨੂੰ ਕਰ ਲਿਆ। ਜੇਕਰ ਇਹ ਕੰਮ ਕੋਈ ਕੇਂਦਰ ਸਰਕਾਰ ਦੇ ਦੌਰਾਨ ਹੋਇਆ ਹੁੰਦਾ, ਕੇਂਦਰ ਸਰਕਾਰ ਨੇ ਕੀਤਾ ਹੁੰਦਾ, ਜਾਂ congress ਨੇ ਕੀਤਾ ਹੁੰਦਾ ਜਾਂ akalidal ਨੇ ਕੀਤਾ ਹੁੰਦਾ, ਤੇ ਅੱਜ ਜਿਹੜਾ punjab ਦਾ ਮੁੱਖ ਮੰਤਰੀ ਆ ਤੇ punjab ਦੇ ਮੁੱਖ ਮੰਤਰੀ ਦੇ ਨਾਲ ਹੋਰ ਜੁੜੇ 91 ਐਮਐਲਏ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲਾਂ ਦਾ ਹਊਆ ਬਣਾਇਆ ਕਰਨਾ ਸੀ ਔਰ ਇਹਨਾਂ ਗੱਲਾਂ ਦਾ ਜਿਹੜਾ ਕਹਿ ਲਓ ਕਿ ਬੜੇ ਫੇਸਬੁੱਕ ਤੇ ਰੌਲਾ ਪਾਇਆ ਕਰਨਾ ਸੀ। ਪਰ ਅੱਜ ਭਗਵੰਤ ਮਾਨ ਸਿਆਂ, ਅੱਜ ਤੈਨੂੰ punjab ਦੇ ਲੋਕ ਪੁੱਛਦੇ ਆ ਕਿ ਧਰਨੇ ਲਾਉਣੇ, ਭੁੱਖ ਹੜਤਾਲ ਤੇ ਬੈਠੇ ਆ ਉਹਦੇ ਮਾਪੇ ਅੰਮ੍ਰਿਤਪਾਲ ਖਾਲਸਾ ਦੇ, ਪ੍ਰਧਾਨ ਮੰਤਰੀ ਬਾਜੇਕੇ ਦੇ ਤੇ ਹੋਰ ਜਿੰਨੇ ਵੀ ਸਾਥੀ ਆ ਉਹ ਭੁੱਖ ਹੜਤਾਲ ਤੇ ਬੈਠੇ ਆ, ਤੇ ਉੱਥੇ ਜਾਣ ਤੋਂ ਕਿਉਂ ਰੋਕ ਰਿਹਾ? ਕੀ ਇਹ ਆਪਦੀ ਗੱਲ ਵੀ ਨਹੀਂ ਕਰ ਸਕਦੇ? ਉਹ ਤੇਰੇ ਤੋਂ ਰਿਹਾਈ ਨਹੀਂ ਮੰਗ ਰਹੇ। ਜੇਕਰ ਤੁਸੀਂ ਰਿਹਾ ਕਰਨਾ ਹੁੰਦਾ ਤੇ ਅੰਮ੍ਰਿਤਪਾਲ ਜੇਲ੍ਹਾਂ 'ਚ ਨਹੀਂ ਹੋਣਾ ਸੀ। ਔਰ ਮੰਗ ਕੀ ਰਹੇ ਆ ਕਿ ਅੰਮ੍ਰਿਤਪਾਲ ਨੂੰ punjab ਦੇ ਵਿੱਚ ਲਿਆਓ। ਜੇਕਰ ਵੋਟਾਂ punjab ਦੀਆਂ ਤੇ ਜੇਲ੍ਹਾਂ ਆਸਾਮ ਦੀਆਂ, punjab ਦੇ ਲੋਕ ਇਹ ਆਂਦੇ ਆ। ਹੁਣ ਮੈਂ ਵਿੱਚ ਫਿਰ ਕਹਿ ਦਿੰਨਾ, ਮੈਂ ਕੋਈ ਇੱਥੇ ਖਾਲਿਸਤਾਨ ਦੀ ਸਪੋਰਟ ਨਹੀਂ ਕਰਦਾ, ਮੈਂ ਕੋਈ ਇੱਥੇ ਹਿੰਦੂ ਰਾਸ਼ਟਰ ਦੀ ਸਪੋਰਟ ਨਹੀਂ ਕਰਦਾ। ਸਾਡੇ punjab ਦੇ ਨੌਜਵਾਨ ਆ ਤੇ ਸਾਡੇ punjab ਦੇ ਨੌਜਵਾਨ ਅੱਗੇ ਬਹੁਤ punjab ਦੇ ਨੌਜਵਾਨ ਯੋਧੇ ਸੀ। ਅੱਗੇ ਯੋਧੇ ਸਾਡੇ ਐਡੇ ਐਡੇ ਟੀਕਿਆਂ 'ਚ ਮਾਰੇ ਜਾ ਰਹੇ ਆ ਤੇ ਜਿਹੜੇ ਕਦੇ ਡੂੰਘੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ, ਅੱਜ ਐਡੀਆਂ ਐਡੀਆਂ ਸਰਿੰਜਾਂ 'ਚ ਡੁੱਬ ਰਹੇ ਆ ਸਾਡੇ punjab ਦੇ ਯੋਧੇ। ਔਰ ਸਾਡੇ punjab ਦੇ ਯੋਧੇ ਕਦੇ ਦੂਜੇ ਪਿੰਡ ਨਹੀਂ ਜਾਂਦੇ ਸੀ, ਕਿਉਂਕਿ ਇਹਦੇ ਵਿੱਚ ਰੁਜ਼ਗਾਰ ਤੇ ਇਹਦੇ ਵਿੱਚ ਖਾਣ ਪੀਣ ਪਦਾਰਥ ਬਹੁਤ ਆਉਂਦੇ ਸੀ। ਪਰ ਅੱਜ ਜਿਹੜੇ ਸਾਡੇ punjab ਦੇ ਯੋਧੇ ਆ, ਦੋ ਡੰਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਆ ਸਾਡੇ punjab ਦੇ ਯੋਧੇ। ਤੇ ਸਾਡੇ punjab ਦੇ ਯੋਧੇ ਕੋਈ ਜੇਲ੍ਹਾਂ ਦੇ ਵਿੱਚ ਸਿੱਟੇ ਜਾ ਰਹੇ ਆ, ਕਈਆਂ ਦੇ ਨਾਲ ਠੱਗਾ ਠੋਰੀਆਂ ਹੋ ਰਹੀਆਂ। ਤੇ ਅੱਜ ਸਿਰਫ ਸਾਡੀ ਇਹੀ ਆ ਕਿ punjab ਦੇ ਮੁੱਖ ਮੰਤਰੀ ਜੀ ਭਗਵੰਤ ਮਾਨ ਜੀ, ਕਿ ਉਹਦੇ ਮਾਂ-ਬਾਪ ਭੁੱਖ ਹੜਤਾਲ ਤੇ ਬੈਠੇ ਆ। ਜੇਕਰ ਤੇਰੀ ਮਾਂ ਦੀ ਲਾਜ ਸਾਰਿਆਂ ਨੇ ਰੱਖੀ ਆ, ਤੇਰੀ ਮਾਂ ਦੀ ਇੱਜ਼ਤ ਰੱਖੀ ਆ ਸਾਰਿਆਂ ਨੇ ਕਿ ਯਾਰ ਭਗਵੰਤ ਮਾਨ ਦੀ ਮਾਂ ਸਾਡੀ ਵੀ ਮਾਂ, ਓਨੀ ਇੱਜ਼ਤ ਤੂੰ ਨਹੀਂ ਕਰਦਾ ਜਿੰਨੀ punjab ਦੇ ਲੋਕ ਕਰਦੇ ਆ। ਤੂੰ ਤਾਂ ਝੂਠੀਆਂ ਸਹੁੰਆਂ ਖਾ ਕੇ ਵੀ ਕਹਿੰਦੇ ਦਾਰੂ ਦੂਰੂ ਪੀਣ ਲੱਗ ਗਿਆ ਸੀ, ਪਰ punjab ਦੇ ਲੋਕਾਂ ਨੇ ਤੇਰੇ ਪਰਿਵਾਰਾਂ ਦੀ ਇੱਜ਼ਤ ਕੀਤੀ ਆ, ਇੱਜ਼ਤ ਕੀਤੀ ਆ। ਤੇ ਤੂੰ ਹੁਣ ਉਹਨਾਂ ਮਾਵਾਂ ਦੀ ਇੱਜ਼ਤ ਕਰ ਜਿਹੜੀਆਂ ਭੁੱਖ ਹੜਤਾਲ ਤੇ ਬੈਠੀਆਂ, ਤੇ ਉਹਨਾਂ ਭੈਣਾਂ ਦੀ ਇੱਜ਼ਤ ਕਰ, ਉਹਨਾਂ ਭਰਾਵਾਂ ਦੀ ਇੱਜ਼ਤ ਕਰ। ਤੂੰ ਰਿਹਾ ਤਾਂ ਨਹੀਂ ਕਰ ਸਕਦਾ, ਜੇਕਰ punjab ਦੇ ਵਿੱਚ ਕੇਜਰੀਵਾਲ ਦੀਆਂ ਰੈਲੀਆਂ ਕਰ ਸਕਦਾ ਤੇ ਅੱਜ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਲਿਆ ਸਕਦਾ। ਉਹ ਇੰਨੀ ਕੁ ਤਾਂ ਤੇਰੇ ਕੋਲ ਪਾਵਰ ਹੈਗੀ ਆ। ਔਰ ਬੜੇ ਜਿਹੜੇ ਸਾਬਕਾ ਮੰਤਰੀ ਇਹ ਕਹਿੰਦੇ ਸੀ ਕਿ ਸਾਨੂੰ 2-2 ਘੰਟੇ ਦੇ ਦਿਓ, ਅਸੀਂ 2 ਘੰਟਿਆਂ ਦੇ ਵਿੱਚ ਅੰਮ੍ਰਿਤਪਾਲ ਨੂੰ ਸਿੱਧਾ ਕਰ ਦਾਂਗੇ। ਮੇਰੀ ਅੱਜ ਉਹਨਾਂ ਸਾਬਕਾ ਮੰਤਰੀਆਂ ਨੂੰ ਵੀ ਬੇਨਤੀ ਆ ਕਿ ਜਾਓ, ਤੁਸੀਂ ਅੰਮ੍ਰਿਤਪਾਲ ਤਾਂ ਸਿੱਧਾ ਕਰਤਾ, ਪਰ ਤੁਸੀਂ 5-5 ਸਾਲ, ਤੁਸੀਂ 10-10 ਸਾਲ ਇਸ ਪੰਜਾਬ ਤੇ ਰਾਜ ਕੀਤਾ, ਤੁਹਾਡੇ ਕੋਲੋਂ ਚਿੱਟਾ ਲਿਆਉਣ ਵਾਲੇ ਸਿੱਧੇ ਕਿਉਂ ਨਹੀਂ ਹੋਏ? ਤੁਹਾਡੇ ਤੋਂ ਅਤਿਆਚਾਰ ਕਰਨ ਵਾਲੇ ਸਿੱਧੇ ਕਿਉਂ ਨਹੀਂ ਹੋਏ? ਜਿਹੜੀਆਂ ਮਾਵਾਂ ਰੁਲ ਗਈਆਂ, ਜਿਨ੍ਹਾਂ ਦੇ ਪੁੱਤ ਤਬਾਹ ਹੋ ਗਏ, ਉਹਨਾਂ ਦੇ ਤੁਹਾਡੇ ਕੋਲੋਂ 2 ਘੰਟੇ, ਤੁਸੀਂ ਤਾਂ 2 ਘੰਟਿਆਂ ਦੀ ਗੱਲ ਕਰਦੇ ਸੀ, ਤੁਹਾਨੂੰ 10-10 ਸਾਲ ਦਿੱਤੇ ਸੀ, ਤੁਸੀਂ ਉਦੋਂ ਇਹ ਪੰਜਾਬ ਨੂੰ ਸਿੱਧਾ ਕਿਉਂ ਨਹੀਂ ਕਰ ਸਕੇ? ਕਿਉਂ ਅੱਜ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਗਿਆ? ਕਿਉਂ ਰਾਘਵ ਚੱਢਿਆ ਵਰਗੇ ਇੱਥੇ ਆਏ? ਕਿਉਂ ਕੇਜਰੀਵਾਲ ਵਰਗੇ ਇੱਥੇ ਆਏ? ਜੇਕਰ ਤੁਸੀਂ ਚੰਗੇ ਸੀ ਤਾਂ ਕਿਹੜੀ ਗੱਲੋਂ ਅੱਜ ਪੰਜਾਬ ਜਵਾਬ ਮੰਗਦਾ? ਮੈਂ ਤਾਂ ਜਵਾਬ ਮੰਗਣ ਵਾਲਾ ਕੌਣ ਹੁੰਨਾ? ਨਾਲ ਮੈਨੂੰ ਕੁਝ ਬੰਦੇ ਫੋਨ ਕਰਦੇ ਆ ਬਾਹਰਲੀ ਕੰਟਰੀਆਂ ਤੋਂ ਕਿ ਤੇਰੀ ਬੋਲਣ ਦੀ ਔਕਾਤ ਕੀ ਆ, ਤੂੰ ਦਿੱਤਾ ਕੀ ਆ ਪੰਜਾਬ ਨੂੰ? ਮੇਰੀ ਪੰਜਾਬ ਨੂੰ ਕੁਛ ਦੇਣ ਦੀ ਔਕਾਤ ਨਹੀਂ। ਤੇ ਫਿਰ ਉਹ ਕਹਿੰਦੇ ਆ ਤੂੰ ਬੋਲਦਾ ਕਿਉਂ ਆ? ਮੈਂ ਕਿਹਾ ਮੇਰਾ ਅਧਿਕਾਰ ਆ ਬੋਲਣ ਦਾ, ਮੈਂ ਕੋਈ ਗਲਤ ਨਹੀਂ ਬੋਲਦਾ। ਮੇਰੀ ਕੋਈ ਭਗਵੰਤ ਮਾਨ ਦੇ ਨਾਲ ਕੋਈ ਦੁਸ਼ਮਣੀ ਨਹੀਂ, ਮੇਰੀ ਕੋਈ ਹੋਰ ਨੇਤਾਵਾਂ ਨਾਲ ਦੁਸ਼ਮਣੀ ਨਹੀਂ, ਮੇਰੀ ਦੁਸ਼ਮਣੀ ਉਹਨਾਂ ਦੇ ਕਾਰਨਾਮਿਆਂ ਨਾਲ ਆ, ਉਹਨਾਂ ਦੀ ਸੋਚ ਨਾਲ ਆ, ਤੇ ਮੈਂ ਅੱਜ ਵੀ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਆ। ਜੇਕਰ ਪੰਜਾਬ ਦੇ ਲੋਕਾਂ ਨੂੰ ਇਹ ਸੌਖਾ ਕਰ ਦੇਣ, ਪੰਜਾਬ ਦੇ ਧੀਆਂ ਪੁੱਤ ਪੰਜਾਬ ਦੀ ਝੋਲੀ ਪਾ ਦੇਣ, ਮੈਂ ਅੱਜ ਵੀ ਇਹਨਾਂ ਦੇ ਨਾਲ ਤੁਰਾਂ। ਸਾਡੇ ਧੀਆਂ ਪੁੱਤ ਕੁੱਟਾ ਖਾਣ ਜੋਗਰੇ ਰਹਿ ਗਏ, ਜੇਕਰ ਇਹਨਾਂ ਦੇ ਕੰਮਾਂ ਦੇ ਕੋਈ ਖਿਲਾਫ ਬੋਲੇ ਉਹ ਜੇਲ੍ਹਾਂ 'ਚ ਜਾਣ ਜੋਗਰੇ ਰਹਿ ਗਏ। ਆਪ ਤਾਂ ਇਹਨਾਂ ਕੋਲੋਂ ਚਿੱਟਾ ਬੰਦ ਨਹੀਂ ਹੁੰਦਾ ਸੀ, ਤੇ ਜਿਹੜੇ ਬੰਦ ਕਰਾਉਣ ਆਉਂਦੇ ਸੀ ਉਹ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਰਹਿ ਗਏ, ਖੂਨ ਦੀਆਂ ਉਲਟੀਆਂ ਆਈ ਜਾਂਦੀਆਂ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਫਰਜ਼ ਸੀ ਕਿ ਕੇਂਦਰ ਸਰਕਾਰ ਨੂੰ ਕਹਿੰਦਾ ਕਿ ਪੀਐਮ ਸਾਹਿਬ ਸਾਡੀ ਬੇਨਤੀ ਆ, ਰਿਹਾ ਨਾ ਕਰੋ, ਪਰ ਅਸੀਂ ਆਪਦੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲੈ ਕੇ ਚੱਲੇ ਆ। ਜੇਕਰ ਪ੍ਰਧਾਨ ਮੰਤਰੀ ਬਾਜੇਕੇ ਨੂੰ ਕੋਟਕਪੂਰਾ ਜਾਂ ਫਰੀਦਕੋਟ ਨੇੜੇ ਲੱਗਦਾ ਤਾਂ ਮੈਂ ਉਹਨੂੰ ਫਰੀਦਕੋਟ ਦੀ ਜੇਲ੍ਹ 'ਚ ਰੱਖੂੰਗਾ। ਜੇਕਰ ਅੰਮ੍ਰਿਤਪਾਲ ਨੂੰ ਜਿਹੜੀ ਜੇਲ੍ਹ ਨੇੜੇ ਲੱਗਦੀ ਆ ਉਹਦੇ ਪਿੰਡ ਦੇ, ਤੇ ਮੈਂ ਉਸ ਜੇਲ੍ਹ 'ਚ ਰੱਖੂੰਗਾ ਤਾਂ ਕਿ ਉਹਦਾ ਮਾਂ-ਬਾਪ ਉਹਦੀ ਮੁਲਾਕਾਤ ਤਾਂ ਕਰ ਜਾਵੇ।
ਤੁਸੀਂ ਆਹ ਪ੍ਰਧਾਨ ਮੰਤਰੀ ਬਾਜੇ ਕੇ ਕਿੱਡਾ ਕੇ ਸੀਗਾ ਇਹਦਾ ਐਡਾ ਛੋਟਾ ਜਿਹਾ ਮੁੰਡਾ, ਉੱਥੇ ਮੈਂ ਜਿੱਦੇ ਗਿਆ ਤੇ ਇਹਦੇ ਪ੍ਰਧਾਨ ਮੰਤਰੀ ਦੇ ਪਿਓ ਨੂੰ ਮਿਲਿਆ ਤੇ ਮੈਨੂੰ ਤਰਸ ਆਈ ਜਾਵੇ ਕਿ ਮੈਂ ਕਿਹਾ ਮਨਾ ਆ ਕੀ ਹੋ ਰਿਹਾ। ਨਾਲੇ ਇੱਥੇ ਗਲਤ ਕਰਨ ਵਾਲੇ ਸ਼ਰੇਆਮ ਫਿਰਦੇ ਆ ਤੇ ਜਿਹੜੇ ਗਲਤ ਨੂੰ ਰੋਕਦੇ ਆ ਉਹ ਜੇਲ੍ਹਾਂ ਦੇ ਵਿੱਚ ਗੁਲਾਮ ਫਿਰਦੇ ਆ। ਕਿਹੜੀ ਗੱਲੋਂ? ਇਹ ਮਾਵਾਂ ਦੇ ਢਿੱਡ ਸਾੜੇ ਪਾਏ ਆ ਤੇ ਸ਼ਰੇਆਮ ਗੈਂਗਸਟਰ ਆ ਗੋਲੀਆਂ ਵਾਹ ਚੱਲਦੇ ਆ। ਉੱਥੇ ਤੁਹਾਡੇ ਦਬਕੇ ਕਿਉਂ ਨਹੀਂ ਚੱਲਦੇ? ਉੱਥੇ ਤੁਹਾਡੇ ਜਿਹੜੇ ਕਹਿ ਲਓ ਪਿੰਨ ਕਿਉਂ ਨਹੀਂ ਚੱਲਦੇ? ਉੱਥੇ ਤੁਹਾਡੇ ਰੋਬ ਕਿਉਂ ਨਹੀਂ ਚੱਲਦੇ? ਇੱਕ ਪਾਸੇ ਵਪਾਰੀਆਂ ਤੁਸੀਂ ਮਿਲਣੀਆਂ ਰੱਖੀਆਂ ਸੀ ਤੇ ਦੂਜੇ ਪਾਸੇ ਗੋਲੀਆਂ ਚੱਲਦੀਆਂ, ਗੋਲੀਆਂ ਚੱਲਣ ਵਾਲੇ ਕਾਬੂ ਨਹੀਂ ਕੀਤੇ ਪੰਜਾਬ ਦੇ ਵਿੱਚ। ਹਾਂ, ਨਾਲ ਜਿਹੜੀ ਇੱਕ ਗੱਲ ਮੈਂ ਸੁਣੀ ਸੀ, ਜਿਸ ਦਿਨ ਮੈਂ amritsar ਗਿਆ ਤੇ ਉੱਥੇ ਮੈਂ ਬੋਲਿਆ, ਮੈਨੂੰ ਉਹ ਆਂਦੇ ਕਿ ਉਹਨਾਂ ਨੇ ਆਪਦੇ ਸਿਰ ਤੇ ਜਿਹੜਾ ਕਹਿ ਲਓ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਕੇ ਗਏ ਸੀ, ਤਾਂ ਮੈਂ ਆਖਿਆ ਉਹਦੇ ਵਿੱਚ ਮੁੱਖ ਮੰਤਰੀ ਸਜ਼ਾ ਦੇਣ ਦਾ ਹੱਕਦਾਰ ਨਹੀਂ, ਔਰ ਨਾ ਹੀ ਮੁੱਖ ਮੰਤਰੀ ਸਜ਼ਾ ਦੇ ਸਕਦਾ, ਨਾ ਹੀ ਉਹਦੇ ਵਿੱਚ ਪੀਐਮ ਸਾਹਿਬ ਸਜ਼ਾ ਦੇ ਸਕਦੇ ਆ। ਉਹਦੇ ਵਿੱਚ ਸਜ਼ਾ ਦੇ ਸਕਦੇ ਸੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਜ਼ਾ ਦੇ ਸਕਦੇ ਸੀ। ਉਹ ਜੋ ਵੀ ਡੰਡ ਲਾਉਂਦੇ ਸਿਰ ਮੱਥੇ ਸੀ। ਪਰ ਮੈਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ 117 ਐਮਐਲਏਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਰੀਆਂ ਪਾਰਟੀਆਂ ਨੂੰ ਪਾਸੇ ਰੱਖ ਕੇ ਸਿਰਫ ਪੰਜਾਬ ਦੇ ਨੌਜਵਾਨ ਦੇ ਹੋਣ ਦੇ ਨਾਤੇ ਉਹਨਾਂ ਨੂੰ ਤੁਸੀਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਓ। ਤੇ ਇਹ ਭਾਈ ਸਾਹਿਬ ਜਿਵੇਂ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਤੇ ਇਹ ਬਹੁਤ ਮਾੜਾ। ਬਾਅਦ ਦੇ ਵਿੱਚ ਤੁਸੀਂ ਡਰਾਮੇ ਤਾਂ ਕਰ ਲੈਂਦੇ ਆ, ਸੱਥਰਾਂ ਤੇ ਆ ਕੇ ਡਰਾਮੇ ਕਰ ਲੈਂਦੇ ਆ, ਤੁਸੀਂ ਮੋਮਬੱਤੀਆਂ ਚੱਕ ਲੈਂਦੇ ਆ, ਤੁਸੀਂ ਬੈਨਰ ਚੱਕ ਲੈਂਦੇ ਆ, ਪਰ ਜਦੋਂ ਜਿਉਂਦੇ ਹੁੰਦੇ ਆ ਤੁਸੀਂ ਇਹਨਾਂ ਦੀ ਬਾਤ ਨਹੀਂ ਪੁੱਛਦੇ। ਮੈਂ ਗੱਲ ਕਹੂੰਗਾ ਕਿ ਜਿਉਂਦਿਆਂ ਦਾ ਦਿਲ ਦੁਖਾ ਕੇ ਤੇ ਮਰਿਆਂ ਦੀਆਂ ਸਿਫਤਾਂ ਕਰਕੇ ਉਹਦਾ ਕੋਈ ਫਾਇਦਾ ਨਹੀਂ। ਉਹ ਨਾ ਜਿਉਂਦਿਆਂ ਦਾ ਦਿਲ ਨਾ ਦੁਖਾਓ ਤੇ ਮਰਿਆਂ ਦੀਆਂ ਸਿਫਤਾਂ ਨਾ ਕਰੋ, ਕਿਉਂਕਿ ਨਾ ਤਾਂ ਉਹਨੇ ਸੁਣਨੀਆਂ ਹੁੰਦੀਆਂ ਤੇ ਨਾ ਹੀ ਉਹਦਾ ਕੋਈ ਉਹਦੇ ਵਿੱਚ ਫਾਇਦਾ ਹੁੰਦਾ। ਇਹ ਤੁਹਾਡੇ ਅੱਗੇ ਬੇਨਤੀ ਆ। ਔਰ ਅੰਮ੍ਰਿਤਪਾਲ ਖਾਲਸਾ ਜੀ, ਅੱਜ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਚਿੱਟਾ ਵਿਕਦਾ। ਜੇਕਰ ਇਹ ਪੰਜਾਬ ਦੇ ਲੋਕ, ਮੈਂ ਕੋਈ ਭੜਕਾ ਨਹੀਂ ਰਿਹਾ, ਇੱਕ ਜਦੋਂ ਚਿੱਟੇ ਵਾਲਾ ਮਰਦਾ ਤੇ ਉਹਦੇ ਤੇ 300 ਬੰਦੇ ਦਾ ਇਕੱਠ ਹੋ ਜਾਂਦਾ, ਸੱਥਰ ਤੇ ਗੱਲਾਂ ਕਰਦੇ ਆ, ਚਿੱਟੇ ਨੇ ਪੰਜਾਬ ਤਬਾਹ ਕਰਤਾ। ਪਰ ਉਹ 300 ਬੰਦੇ ਵਿੱਚੋਂ 30 ਬੰਦੇ ਇਕੱਠੇ ਹੋ ਕੇ ਜਿਹੜੇ ਪਿੰਡਾਂ ਦੇ ਵਿੱਚ ਚਿੱਟੇ ਵੇਚੀ ਜਾਂਦੇ ਆ ਉਹਨਾਂ ਨੂੰ ਰੋਕ ਨਹੀਂ ਸਕਦੇ।
ਇੱਥੋਂ ਦੱਸੋ ਕਿ ਪੰਜਾਬ ਨੂੰ ਕੌਣ ਬਚਾਊਗਾ? ਤੇ ਇਹ ਜਿਹੜੇ ਪੰਜਾਬ ਦੇ ਲੋਕ ਆ, ਇਹ ਪੰਜਾਬ ਬਚਾ ਨਹੀਂ ਸਕਦੇ। ਇਹ ਤਾਂ 5 ਸਾਲਾਂ ਬਾਅਦ ਸਿਰਫ ਤੇ ਸਿਰਫ ਗੁੱਸੇ ਨਾਲ ਬਟਨ ਹੀ ਦੱਬ ਸਕਦੇ ਆ। ਜੇ ਤੂੰ ਨਾ ਸਹੀ, ਇਹ ਸਹੀ, ਜੇ ਇਹ ਨਾ ਸਹੀ ਤੇ ਕੋਈ ਹੋਰ ਸਹੀ, ਪਰ 70 75 ਸਾਲ ਹੋ ਗਏ, ਇਹਨਾਂ ਦੇ ਪੱਲੇ ਕੱਖ ਨਹੀਂ ਪਿਆ, ਜਿਹਦੇ ਵਿੱਚ ਆਪਣੇ ਦਾਦੇ ਪੜਦਾਦੇ ਵੀ ਆਉਂਦੇ ਆ। ਮੈਂ ਇੱਥੇ ਕੇਂਦਰ ਸਰਕਾਰ ਨੂੰ, ਇੱਥੇ ਪੰਜਾਬ ਸਰਕਾਰ ਨੂੰ ਬੇਨਤੀ ਕਰ ਦੇਵਾਂ, ਮੈਂ ਕੋਈ ਖਾਲਿਸਤਾਨ ਦੇ ਹੱਕ 'ਚ ਗੱਲ ਨਹੀਂ ਕੀਤੀ, ਮੈਂ ਕੋਈ ਹਿੰਦੂ ਰਾਸ਼ਟਰ ਦੇ ਹੱਕ 'ਚ ਗੱਲ ਨਹੀਂ ਕੀਤੀ। ਇਹ ਮੇਰਾ ਦੇਸ਼ ਮਹਾਨ ਹੈ, ਮੈਂ ਭਾਰਤ ਦੀ ਸਦਾ ਹੀ ਮਹਾਨ ਕਹੂੰਗਾ। ਠੀਕ ਆ ਕਿ ਮੇਰੇ ਇਸ ਭਾਰਤ ਦੇਸ਼ ਮਹਾਨ ਦੇ ਵਿੱਚ ਬਹੁਤ ਸਾਰੇ ਧੋਖੇਬਾਜ਼ੀਆਂ, ਬਹੁਤ ਸਾਰੇ ਲੀਡਰ ਧੋਖੇਬਾਜ਼ ਆ। ਔਰ ਧੋਖੇਬਾਜ਼ ਮੈਂ ਕਿਉਂ ਕਹਿ ਰਿਹਾ? ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਇੰਨਾ ਕਹੂੰਗਾ ਕਿ ਮੈਂ ਫਿਰ ਵੀ ਕਹਿਣਾ ਮੇਰਾ ਦੇਸ਼ ਮਹਾਨ ਆ, ਕਿਉਂਕਿ ਇੱਥੇ ਕੁਝ ਅਫਸਰ ਵੀ ਚੰਗੇ ਆ, ਇੱਥੇ ਕੁਝ ਮੰਤਰੀ ਵੀ ਚੰਗੇ ਆ, ਕੁਝ ਲੋਕ ਵੀ ਚੰਗੇ ਆ, ਕੁਝ ਐਮਐਲਏ ਵੀ ਚੰਗੇ ਆ ਤੇ ਕੁਝ ਮਾਂ ਪਿਓ ਵੀ ਚੰਗੇ ਆ ਔਰ ਪਿੰਡਾਂ ਦੇ ਕੁਝ ਲੋਕ ਵੀ ਚੰਗੇ ਆ, ਜਿਹੜੇ ਚਿੱਟੇ ਵਾਲਿਆਂ ਦੇ ਜਾਂ ਗਲਤ ਬੰਦਿਆਂ ਦਾ ਵਿਰੋਧ ਕਰਦੇ ਆ। ਜੇਕਰ ਹੁਣ ਮੈਂ ਕੁਝ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਤੇ ਮੈਂ ਇਸ ਟਾਈਮ ਪੰਜਾਬ ਸਰਕਾਰ ਨੂੰ ਕਹੂੰਗਾ ਕਿ ਨਜ਼ਰ ਬੰਦ ਕਰਕੇ ਤੁਸੀਂ ਬਹੁਤ ਸਾਰੀਆਂ ਰੈਲੀਆਂ ਕਰਦੇ ਰਹੇ ਆ, ਕਦੇ congress ਅਕਾਲੀਆਂ ਨੇ ਤੁਹਾਨੂੰ ਨਜ਼ਰ ਬੰਦ ਨਹੀਂ ਕਰਾਇਆ ਸੀ। ਇਹ ਤੁਹਾਡੇ ਵਾਸਤੇ ਗੱਲ ਗਲਤ ਆ, ਇਹ ਲੋਕਤੰਤਰ ਦਾ ਘਾਣ ਆ। ਤੁਸੀਂ ਹੋਰਾਂ ਨੂੰ ਹਿਟਲਰ ਕਹਿਣਾ ਛੱਡੋ, ਤੁਸੀਂ ਆਪ ਆਪਦੇ ਆਪ ਚ ਕਿੰਗ ਜੋਨ ਬਣੇ ਹੋਏ ਆ। ਤੁਹਾਡੇ ਵਿੱਚ ਵਜ਼ੀਰ ਖਾਨ ਔਰ ਤੁਹਾਡੇ ਵਿੱਚ ਜਨਰਲ ਅਡਾਇਰ ਦੀ ਆਤਮਾ ਘੁੰਮਦੀ ਆ।